ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਕਈ ਲੀਡਰਸ ਜਿਹੜੇ ਨੇ ਉਹ ਬਾਗੀ ਹੋ ਗਏ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਕੋਰ ਕਮੇਟੀ ਜਿਹੜੀ ਹੈ ਉਸ ਨੂੰ ਭੰਗ ਕਰ ਦਿੱਤਾ ਹੈ। ਦੱਸਦੀ ਕਿ 2017 ਦੇ ਵਿੱਚ ਇਹ ਕੋਰ ਕਮੇਟੀ ਜਿਹੜੀ ਹੈ ਉਸ ਦਾ ਗਠਨ ਕੀਤਾ ਗਿਆ ਸੀ ਤੇ ਉਸ ਨੂੰ ਭੰਗ ਕਰ ਦਿੱਤਾ ਗਿਆ, ਕਿਉਂਕਿ ਕਈ ਲੀਡਰ ਜਿਹੜੇ ਕੋਰ ਕਮੇਟੀ ਦੇ ਵਿੱਚ ਸ਼ਾਮਲ ਸੀ ਉਹ ਬਾਗੀ ਹੋ ਗਏ ਸੀ, ਜਿਸ ਦੇ ਚੱਲਦੇ ਇਹ ਫੈਸਲਾ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਵੱਲੋਂ ਲਿਆ ਗਿਆ। ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਕਮੇਟੀ ਦਾ ਹਿੱਸਾ ਸੀ। ਦਲਜੀਤ ਚੀਮਾ ਵੱਲੋਂ ਟਵੀਟ ਵੀ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਜਲਦ ਕਮੇਟੀ ਦਾ ਪੁਨਰਗਠਨ ਜਿਹੜਾ ਹੈ ਉਹ ਕੀਤਾ ਜਾਏਗਾ। ਪਹਿਲਾਂ 2017 ਦੇ ਵਿੱਚ ਵੀ ਕੋਰ ਕਮੇਟੀ ਟੁੱਟ ਗਈ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ। ਉਸ ਸਮੇਂ 22 ਮੈਂਬਰ ਸੀ ਤੇ ਹੁਣ 27 ਮੈਂਬਰ। ਹੁਣ 27 ਮੈਂਬਰ ਜ਼ਰੂਰ ਸੀਗੇ, ਪਰ ਅਸੀਂ ਇਹਦੇ ਵਿੱਚ ਦੇਖਿਆ ਕਿ ਕਈ ਜਿਹੜੇ ਲੀਡਰ ਸੀਗੇ ਜੋ ਕੋਰ ਕਮੇਟੀ ਦੇ ਸੀਗੇ ਉਹ ਬਾਗੀ ਧੜੇ ਦੇ ਵਿੱਚ ਸ਼ਾਮਲ ਹੋ ਗਏ ਸੀ ਜਾਂ ਕਹਿ ਸਕਦੇ ਆ ਕਿ ਬਾਗੀ ਹੋ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਅਸੀਂ ਦੇਖ ਰਹੇ ਸੀਗੇ ਕਿ ਦੋਵੇਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਅਲੱਗ-ਅਲੱਗ ਲੀਡਰ ਸੀ, ਯਾਨੀ ਕਿ ਇੱਕ ਬਾਗੀ ਧੜਾ ਤੇ ਇੱਕ ਸ਼੍ਰੋਮਣੀ ਅਕਾਲੀ ਦਲ, ਉਹ ਅਲੱਗ-ਅਲੱਗ ਥਾਵਾਂ ਤੇ ਮੀਟਿੰਗਸ ਕਰ ਰਹੇ ਸੀ। ਇਸ ਦੇ ਨਾਲ ਹੀ ਜੋ ਬਾਗੀ ਧੜਾ ਸੀ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਤੇ ਜਾ ਕੇ ਨਾਲੇ ਗੁਰਦੁਆਰਾ ਜਾ ਕੇ ਸੇਵਾ ਵੀ ਕੀਤੀ ਗਈ ਸੀ, ਮਾਫੀ ਵੀ ਮੰਗੀ ਗਈ ਸੀ, ਪਰ ਨਾਲ ਹੀ ਉਹਨਾਂ ਵੱਲੋਂ ਸ਼ਿਕਾਇਤ ਜਿਹੜੀ ਉਹ ਦਰਜ ਕਰਵਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੇ ਪੇਸ਼ ਹੋਣ ਦੇ ਹੁਕਮ ਵੀ ਹੋਏ। ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਹੋਏ, ਪਰ ਪੇਸ਼ ਹੋਣ ਤੋਂ ਪਹਿਲਾਂ ਹੀ ਇੱਕ ਵੱਡਾ ਫੈਸਲਾ ਸੁਖਬੀਰ ਸਿੰਘ ਬਾਦਲ ਵੱਲੋਂ ਲਿਆ ਗਿਆ। ਦਲਜੀਤ ਚੀਮਾ ਵੱਲੋਂ ਟਵੀਟ ਕੀਤਾ ਗਿਆ ਕਿ ਪਾਰਟੀ ਦੀ ਕੋਰ ਕਮੇਟੀ ਨੂੰ ਭੰਗ ਕਰਨ ਦਾ ਫੈਸਲਾ ਕੀਤਾ ਗਿਆ ਹੈ, ਇਸ ਦਾ ਜਲਦ ਹੀ ਪੁਨਰਗਠਨ ਕੀਤਾ ਜਾਵੇਗਾ। ਉਹਨਾਂ ਚਾਰ ਜਿਮਨੀ ਚੋਣਾਂ ਬਾਰੇ ਵੀ ਚਰਚਾ ਕੀਤੀ। ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ, ਐਸ ਬਲਵਿੰਦਰ ਭੁੰਦੜ, ਇਸ ਦੇ ਨਾਲ ਹੀ ਮਹੇਸ਼ ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ ਤੇ ਸਾਰੇ ਸੀਨੀਅਰ ਜਿਹੜੇ ਨੇ ਉਹ ਸ਼ਾਮਲ ਰਹੇ। ਪਾਰਟੀ ਦੀ ਵਰਕਿੰਗ ਕਮੇਟੀ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਸੰਗਠਨ ਦੇ ਪੁਨਰਗਠਨ ਨੂੰ ਲੈ ਕੇ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਹੈ, ਯਾਨੀ ਕਿ ਅਧਿਕਾਰ ਦਿੱਤਾ ਹੈ। ਇਸ ਸੰਬੰਧੀ ਪਾਰਟੀ ਪ੍ਰਧਾਨ ਨੇ ਅੱਜ ਚੰਡੀਗੜ੍ਹ ਵਿਖੇ ਮੀਟਿੰਗ ਦੌਰਾਨ ਆਪਣੇ ਸੀਨੀਅਰ ਸਾਥੀਆਂ ਨਾਲ ਵਿਸਤਾਰ ਦੇ ਵਿੱਚ ਚਰਚਾ ਕੀਤੀ। ਪਾਰਟੀ ਦੀ ਕੋਰ ਕਮੇਟੀ ਨੂੰ ਭੰਗ ਕਰਨ ਦਾ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ, ਇਸ ਦਾ ਜਲਦੀ ਪੁਨਰਗਠਨ ਕੀਤਾ ਜਾਵੇਗਾ। ਉਹਨਾਂ ਚਾਰ ਜਿਮਨੀ ਚੋਣਾਂ ਬਾਰੇ ਵੀ ਚਰਚਾ ਕੀਤੀ ਮੀਟਿੰਗ ਦੇ ਵਿੱਚ। ਉਹਨਾਂ ਨੇ ਦੱਸਿਆ ਕਿ ਧਾਮੀ ਸਾਹਿਬ, ਭੁੰਦੜ ਸਾਹਿਬ, ਮਹੇਸ਼ ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ ਸਰਨਾ ਸਾਹਿਬ, ਇਸ ਦੇ ਨਾਲ ਹੀ ਝੁੰਦਾ ਜੀ, ਹਰਚਰਨ ਬੈਂਸ ਜਿਹੜੇ ਨੇ ਉਹ ਵੀ ਸ਼ਾਮਲ ਰਹੇ। ਸਾਡੇ ਨਾਲ ਚਰਨਜੀਤ ਸਿੰਘ ਬਰਾੜ ਜਿਹੜੇ ਨੇ ਉਹ ਜੁੜ ਗਏ ਨੇ, ਉਹਨਾਂ ਵੱਲੋਂ ਹੀ ਸਭ ਤੋਂ ਪਹਿਲਾਂ ਇਹ ਗੱਲ ਜਿਹੜੀ ਹੈ ਰੱਖੀ ਗਈ ਸੀ। ਬਰਾੜ ਸਾਹਿਬ, ਡੇਲੀ ਪੋਸਟ ਦੇ ਵਿੱਚ ਬਹੁਤ-ਬਹੁਤ ਤੁਹਾਡਾ ਸਵਾਗਤ ਹੈ।
ਜੀ ਧੰਨਵਾਦ ਜੀ।
ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਲੈਣਾ ਚਾਹਾਂਗੇ ਕਿ ਕੋਰ ਕਮੇਟੀ ਜਿਹੜੀ ਹੈ ਉਸ ਨੂੰ ਭੰਗ ਕਰ ਦਿੱਤਾ ਗਿਆ, ਹਾਲਾਂਕਿ 2017 ਦੇ ਵਿੱਚ ਇਸ ਦਾ ਗਠਨ ਕੀਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਕਈ ਜੋ ਲੀਡਰਸ ਨੇ ਉਹ ਬਾਗੀ ਹੋ ਗਏ ਸੀ, ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿਆ ਗਿਆ ਹੈ?
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਉਮੀਦ ਤਾਂ ਇਹ ਸੀ ਕਿ ਪ੍ਰਧਾਨ ਸਾਹਿਬ ਜਿੰਨੀ ਪਾਰਟੀ ਦੇ ਵਿੱਚ ਟੁੱਟ ਭੱਜ ਹੋ ਗਈ ਹੈ ਜਾਂ ਜੋ ਹਾਲਾਤ ਬਣੇ ਹੈ ਉਹਦੇ ਮੁਤਾਬਕ ਕੋਈ ਵੱਡਾ ਦਿਲ ਦਿਖਾਉਂਦੇ ਹੋਏ ਕੋਈ ਪੰਜ ਪ੍ਰਧਾਨੀ ਬਣਾਉਣਗੇ ਜਾਂ ਕੋਈ ਐਕਟਿੰਗ ਪ੍ਰਧਾਨ ਬਣਾਉਣਗੇ ਤੇ ਖੁਦ ਨੂੰ ਸਾਰੀ ਪਾਰਟੀ ਦੇ ਹਵਾਲੇ ਕਰਕੇ ਤੇ ਨਵੀਂ ਭਰਤੀ ਦੇ ਰਾਹੀਂ ਜਿਹੜੀ ਆ ਉਹ ਪ੍ਰਧਾਨ ਸਾਹਿਬ ਦੀ ਚੋਣ ਹੋਊਗੀ। ਪਰ ਇਹ ਬੜੀ ਮੈਂ ਸਮਝਦਾ ਕਿ ਇੱਕ ਵੱਖਰੀ ਕਿਸਮ ਦਾ ਫੈਸਲਾ ਹੈ ਕਿ ਜਦੋਂ ਵੀ ਕਿਤੇ ਕੋਰ ਕਮੇਟੀ ਸਭ ਤੋਂ ਸੀਨੀਅਰ ਕਮੇਟੀ ਗਿਣੀ ਜਾਂਦੀ ਹੈ, ਅਗਰ ਬਾਕੀ ਦਾ ਢਾਂਚਾ ਭੰਗ ਕਰਨਾ ਹੋਵੇ ਤਾਂ ਉਸ ਤੋਂ ਬਾਅਦ ਕੋਰ ਕਮੇਟੀ ਜਿਹੜੀ ਹੈ ਨਾਲ ਹੀ ਭੰਗ ਤਾਂ ਹੁੰਦੀ ਹੈ। ਇਹ ਅੱਜ ਕੱਲੀ ਕੋਰ ਕਮੇਟੀ ਭੰਗ ਕੀਤੀ ਹੈ, ਉਹਦਾ ਮਤਲਬ ਸਿੱਧਮ ਸਿੱਧਾ ਇਹੀ ਹੈ ਵੀ ਜਾਂ ਤਾਂ ਜਿਹੜੇ ਲੀਡਰ ਲਗਭਗ ਮਤਲਬ ਅੱਧੀ ਕੋਰ ਕਮੇਟੀ ਤਾਂ ਜਿਹੜੀ ਹੈ ਉਹ ਕਹਿ ਹੀ ਰਹੀ ਸੀ ਵੀ ਸਾਨੂੰ ਤਬਦੀਲੀ ਲਿਆਉਣੀ ਚਾਹੀਦੀ ਹੈ, ਤੇ ਉਹਨਾਂ ਨੂੰ ਬਾਹਰ ਕੱਢਣ ਦਾ ਇੱਕ ਨਵਾਂ ਤਰੀਕਾ ਬਣ ਲਿਆ ਵੀ ਇਹ ਕੋਰ ਕਮੇਟੀ ਭੰਗ ਕਰ ਦਿਓ, ਫਿਰ ਨਵੀਂ ਆਪਦੇ ਹਿਸਾਬ ਨਾਲ ਬਣਾ ਲਓ। ਤੇ ਮੇਰਾ ਖਿਆਲ ਹੈ ਕਿ ਇਹ ਨਵਾਂ ਤਰੀਕਾ ਲੱਭਿਆ। ਪਰ ਮੈਨੂੰ ਲੱਗਦਾ ਲੋਕਾਂ ਦੀਆਂ ਭਾਵਨਾਵਾਂ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀਆਂ ਅੱਜ ਭਾਵਨਾਵਾਂ ਇਹ ਸੀ, ਝੁੰਦਾ ਕਮੇਟੀ ਨੇ ਖੁਦ ਰਿਕਮੈਂਡ ਕੀਤਾ ਸੀ ਕਿ ਜਿਹੜੀ ਲੀਡਰਸ਼ਿਪ ਦੇ ਵਿੱਚ ਹੈ ਉਹ ਤਬਦੀਲੀ ਹੋਣੀ ਚਾਹੀਦੀ ਹੈ, ਤੇ ਲੀਡਰਸ਼ਿਪ ਸ਼ੁਰੂ ਤੋਂ ਹੁੰਦੀ ਹੈ ਪ੍ਰਧਾਨ ਸਾਹਿਬ ਤੋਂ। ਇਸ ਕਰਕੇ ਵੈਸੇ ਉਹਨਾਂ ਦਾ ਨਿੱਜੀ ਫੈਸਲਾ ਹੈ, ਜੋ ਉਹਨਾਂ ਦੇ ਇਖਤਿਆਰ 'ਚ ਉਹ ਕਰ ਰਹੇ ਹੈ, ਪਰ ਚਾਹੀਦਾ ਇਹ ਸੀ ਕਿ ਤਿਆਗ ਦੀ ਭਾਵਨਾ ਦਿਖਾਉਣ ਤੇ ਪਾਰਟੀ ਨੂੰ ਬਚਾਉਣ।
ਬਰਾੜ ਸਾਹਿਬ, ਇਹ ਲੱਗ ਰਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਵੀ ਕੁਝ ਪ੍ਰੋਬਲਮਸ ਨੇ ਉਹ ਠੀਕ ਹੋ ਜਾਣਗੀਆਂ, ਜਿਹੜੇ ਕੁਝ ਲੀਡਰਸ ਬਾਗੀ ਵੀ ਹੋਏ ਨੇ ਸ਼ਾਇਦ ਉਹਨਾਂ ਨੂੰ ਮਨਾ ਲਿਆ ਜਾਏਗਾ, ਪਰ ਤੁਹਾਨੂੰ ਲੱਗਦਾ ਨਹੀਂ ਕਿ ਕੋਰ ਕਮੇਟੀ ਭੰਗ ਕਰ ਦਿੱਤੀ ਗਈ ਹੈ ਤਾਂ ਇਸ ਤੋਂ ਬਾਅਦ ਹੁਣ ਕੋਈ ਰਾਹ ਜਿਹੜਾ ਉਹ ਨਹੀਂ ਦਿਖ ਰਿਹਾ ਕਿ ਸਾਰੇ ਲੀਡਰਸ ਜਿਹੜੇ ਨੇ ਉਹ ਫੇਰ ਤੋਂ ਇਕੱਠੇ ਹੋਣਗੇ?
ਨਹੀਂ, ਮੈਨੂੰ ਲੱਗਦਾ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਾਂ ਕਿਸੇ ਨੇ ਕੋਈ ਕੋਸ਼ਿਸ਼ ਵੀ ਨਹੀਂ ਕੀਤੀ। ਪਹਿਲੀ ਗੱਲ ਤਾਂ ਮੈਂ ਇਹ ਕਰਾਂ, ਜੇ ਕੋਸ਼ਿਸ਼ ਕਰਦੇ ਤਾਂ ਉਹਦੇ ਚੋਂ ਕੋਈ ਸਾਂਝੀ ਕਮੇਟੀ ਬਣ ਜੇ, ਭਰਤੀ ਤੱਕ 4 ਮਹੀਨਿਆਂ ਦਾ ਸਮਾਂ ਹੈ, 4 ਮਹੀਨਿਆਂ ਤੱਕ ਹੀ ਕੋਈ ਕਮੇਟੀ ਬਣ ਜਾਂਦੀ ਤੇ ਭਰਤੀ ਤੋਂ ਬਾਅਦ ਕੋਈ ਵੀ ਪ੍ਰਧਾਨ ਬਣ ਜਾਂਦਾ ਔਰ ਇਹ ਹੋ ਸਕਦਾ ਸੀ। ਨਾ ਕਿਸੇ ਨੇ ਕੋਸ਼ਿਸ਼ ਕੀਤੀ। ਉੱਥੇ ਤਾਂ ਵਿਹੜਾ ਖੁੱਲ੍ਹਾ ਭਾਲਦੇ ਆ ਕਿ ਜਿਹੜਾ ਨਿਕਲਦਾ ਚੰਗਾ, ਅਸੀਂ ਖੁੱਲ੍ਹੇ ਹੋ ਕੇ ਹੋਰ ਨੱਚਾਂਗੇ, ਚੰਗਾ ਹੋ ਗਿਆ ਹੁਣ ਗੱਡੀ 'ਚ ਫਲਾਨਾ ਨਹੀਂ ਚੜ੍ਹ ਸਕੂ, ਮੈਂ ਹੀ ਚੜ੍ਹ ਸਕੂੰਗਾ। ਇਸ ਕਰਕੇ ਹੋਰ ਕਿਸਮ ਦੀ ਸੋਚ ਵਸੀ ਹੋਈ ਹੈ। ਇਹ ਬੜੀ ਘਾਤਕ ਹੈ ਸ਼੍ਰੋਮਣੀ ਅਕਾਲੀ ਦਲ ਲਈ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਨੇ ਕੋਈ ਤਰੱਦਦ ਹੀ ਨਹੀਂ ਕੀਤਾ ਕਿ ਕਿਸੇ ਨੂੰ ਕੋਈ ਇਕੱਠੇ ਕਰਕੇ ਜਾਂ ਕੋਈ ਹੱਲ ਕੱਢਣ ਦੀ ਗੱਲ ਤਾਂ ਇਹ ਤਾਂ ਕੋਈ ਕੋਸ਼ਿਸ਼ ਹੀ ਨਹੀਂ ਹੋ ਰਹੀ।
ਸਾਂਝੀ ਕਮੇਟੀ ਬਣ ਜਾਂਦੀ, ਕੋਈ ਹੋਰ ਬਣ ਜਾਂਦਾ। ਇਸ ਕਰਕੇ ਇਹੀ ਗੱਲਾਂ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਇਸ ਕਗਾਰ ਤੇ ਲਿਆ ਕੇ ਖੜਾ ਕੀਤਾ।
ਜੀ ਬਰਾੜ ਸਾਹਿਬ, ਤੁਸੀਂ ਸਾਡੇ ਨਾਲ ਬਣੇ ਰਹੋ। ਅਰਸ਼ਦੀਪ ਕਲੇਰ ਜੀ ਵੀ ਸਾਡੇ ਨਾਲ ਬਣੇ ਹੋਏ ਨੇ। ਕਲੇਰ ਸਾਹਿਬ, ਡੇਲੀ ਪੋਸਟ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਲੱਗ ਰਿਹਾ ਸੀਗਾ ਵੀ ਜਿਹੜੇ ਲੀਡਰ ਬਾਗੀ ਹੋ ਗਏ ਨੇ, ਸ਼ਾਇਦ ਉਹਨਾਂ ਨੂੰ ਮਨਾ ਲਿਆ ਜਾਏਗਾ, ਪਰ ਇੱਕ ਤਰ੍ਹਾਂ ਕੋਰ ਕਮੇਟੀ ਭੰਗ ਕਰਕੇ ਇਹ ਦੱਸ ਦਿੱਤਾ ਗਿਆ ਹੈ ਕਿ ਤੁਸੀਂ ਪਾਰਟੀ ਜਿਹੜੀ ਹੈ ਉਹ ਛੱਡ ਸਕਦੇ ਹੋ। ਸ਼ਾਇਦ ਪਾਰਟੀ ਚੋਂ ਬਾਹਰ ਜਿਹੜਾ ਉਹ ਨਹੀਂ ਕੱਢ ਪਾ ਰਿਹਾ ਸ਼੍ਰੋਮਣੀ ਅਕਾਲੀ ਦਲ, ਪਰ ਇੱਕ ਮੈਸੇਜ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਲੇਰ ਸਾਹਿਬ ਕੀਤੀ ਗਈ ਹੈ।
ਦੇਖੋ, ਮੈਂ ਪਹਿਲਾਂ ਸਪਸ਼ਟ ਕਰ ਦਿਆਂ ਕਿ ਇਹ ਜਿਹੜਾ ਕੋਰ ਕਮੇਟੀ ਭੰਗ ਕਰਨ ਦਾ ਡਿਸੀਜਨ ਹੈ, ਇਹ ਪਾਰਟੀ ਦਾ ਇੱਕ ਆਰਗੇਨਾਈਜੇਸ਼ਨਲ ਸਟਰਕਚਰ ਦੇ ਵਿੱਚ ਤਬਦੀਲੀ ਦਾ ਡਿਸੀਜਨ ਹੈ ਔਰ ਇਹਦੇ ਅਖਤਿਆਰ ਜਿਹੜੀ ਵਰਕਿੰਗ ਕਮੇਟੀ ਹੈ ਉਹਦੀ ਮੀਟਿੰਗ ਦੇ ਵਿੱਚ ਪ੍ਰਧਾਨ ਸਾਹਿਬ ਨੂੰ ਦਿੱਤੇ ਗਏ ਸੀ ਕਿ ਆਰਗੇਨਾਈਜੇਸ਼ਨਲ ਸਟਰਕਚਰ ਦੇ ਵਿੱਚ ਸਮੇਂ ਮੁਤਾਬਕ ਜਿਹੜੀਆਂ ਲੋੜੀਂਦਾ ਤਬਦੀਲੀਆਂ ਨੇ ਉਹ ਕੀਤੀਆਂ ਜਾ ਸਕਣ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਇੰਨੇ ਖਾਸ ਤਰੀਕੇ ਦੇ ਨਾਲ ਇਹ ਤੇ ਕੋਈ ਟਿੱਪਣੀ ਕੀਤੀ ਜਾਵੇ ਕਿ ਜੀ ਕੋਰ ਕਮੇਟੀ ਭੰਗ ਹੋ ਗਈ, ਕਿਉਂਕਿ ਜਿਨ੍ਹਾਂ ਤੇ ਅੱਜ ਬਰਾੜ ਸਾਹਿਬ ਜਿਨ੍ਹਾਂ ਦੀ ਗੱਲ ਕਰ ਰਹੇ ਨੇ ਕਿ ਜੀ ਉਹਨਾਂ ਨੂੰ ਛਾਂਗਣ ਦੀ ਤਿਆਰੀ ਹੈ ਜਾਂ 8 ਬੰਦੇ 7 ਬੰਦੇ ਕੱਢਣ ਦੀ ਤਿਆਰੀ ਹੈ, ਉਹਨਾਂ ਨੂੰ ਕੱਢਣ ਦੀ ਤਾਂ ਲੋੜ ਹੀ ਨਹੀਂ, ਕਿਉਂਕਿ ਉਹ ਤਾਂ ਕੋਰ ਕਮੇਟੀ ਚ ਆਉਣਾ ਹੀ ਨਹੀਂ ਚਾਹੁੰਦੇ, ਉਹ ਤਾਂ ਪਾਰਟੀ ਪਲੇਟਫਾਰਮ ਤੇ ਗੱਲ ਹੀ ਨਹੀਂ ਕਰਨਾ ਚਾਹੁੰਦੇ, ਉਹ ਤਾਂ ਆਪਣਾ ਪਲੇਟਫਾਰਮ ਅਲੱਗ ਲਾ ਕੇ ਖੜੇ ਨੇ। ਸੋ ਉਹਨਾਂ ਨੂੰ ਤਾਂ ਫਰਕ ਹੀ ਨਹੀਂ ਪੈਣਾ ਚਾਹੀਦਾ ਕਿ ਪਾਰਟੀ ਅਗਰ ਆਪਣੇ ਆਰਗੇਨਾਈਜੇਸ਼ਨਲ ਸਟਰਕਚਰ 'ਚ ਕੋਈ ਤਬਦੀਲੀ ਕਰ ਰਹੀ ਹੈ ਤਾਂ ਉਹਨਾਂ ਨੂੰ ਕੀ ਫਰਕ ਪੈਣਾ ਚਾਹੀਦਾ ਇਸ ਗੱਲ ਦੇ ਨਾਲ ਕੀ ਉਹਨਾਂ ਦੀ ਅਹੁਦਿਆਂ ਦੀ ਲੜਾਈ ਹੈ। ਸੋ ਮੈਂ ਬੇਨਤੀ ਕਰਾਂ ਕਿ ਇਹ ਹਰ ਇੱਕ ਪਾਰਟੀ ਕਰਦੀ ਹੈ, ਆਰਗੇਨਾਈਜੇਸ਼ਨਲ ਸਟਰਕਚਰ 'ਚ ਚੇਂਜਸ ਹੁੰਦੀਆਂ ਨੇ ਔਰ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇਹ ਚੇਂਜਸ ਉੱਪਰੋਂ ਸ਼ੁਰੂ ਕੀਤੀਆਂ ਨੇ, ਕਿਉਂਕਿ ਜਾਂ ਤਾਂ ਨੀਚੋਂ ਉੱਪਰ ਤੱਕ ਜਾਂਦੇ ਆ ਜਾਂ ਉੱਪਰੋਂ ਨੀਚੇ ਤੱਕ ਜਾਂਦੇ ਆ, ਸੋ ਜੇ ਉੱਪਰੋਂ ਕੋਰ ਕਮੇਟੀ ਦੇ ਵਿੱਚ ਚੇਂਜਸ ਹੋਈਆਂ ਤਾਂ ਇਹ ਸਵਾਗਤਯੋਗ ਕਦਮ ਹੈ ਤੇ ਹੋਣੀਆਂ ਚਾਹੀਦੀਆਂ ਨੇ। ਤਬਦੀਲੀ ਦੇ ਨਾਲ ਨਵੀਂ ਸੋਚ, ਨਵੇਂ ਜਿਹੜੇ ਚਿਹਰੇ ਨੇ ਉਹਨਾਂ ਨੂੰ ਵੀ ਕੁਝ ਮੌਕਾ ਮਿਲਣਾ ਚਾਹੀਦਾ ਔਰ ਪਾਰਟੀ ਨੂੰ ਕਿਸ ਤਰੀਕੇ ਬਿਹਤਰ ਕਰਨਾ ਹੈ, ਪਾਰਟੀ ਨੂੰ ਕਿਸ ਤਰੀਕੇ ਲੋਕਾਂ ਦੇ ਵਿੱਚ ਲੈ ਕੇ ਜਾਣਾ ਹੈ, ਸੋ ਉਹ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਇਹ ਕਦਮ ਚੁੱਕੇ ਗਏ ਨੇ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੂੰ ਆਪਣੇ ਉੱਤੇ ਲੈ ਕੇ ਨਹੀਂ ਸੋਚਣਾ ਚਾਹੀਦਾ, ਕਿਉਂਕਿ ਜੇ ਕਾਰਵਾਈ ਕਰਨੀ ਹੋਵੇ ਪਾਰਟੀ ਨੇ ਫਿਰ ਚੁਣ ਕੇ ਵੀ ਕੀਤੀ ਜਾ ਸਕਦੀ ਸੀ, ਕੁਝ ਚਿਹਰਿਆਂ ਨੂੰ ਬਾਹਰ ਕੱਢਿਆ ਜਾ ਸਕਦਾ ਸੀ। ਸੋ ਪਾਰਟੀ ਨੇ ਪੂਰਨ ਕੋਰ ਕਮੇਟੀ ਭੰਗ ਕਰਕੇ ਉਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕਰਨ ਦੀ ਇੱਕ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ।
ਕਲੇਰ ਸਾਹਿਬ, ਤੁਸੀਂ ਇੱਕ ਗੱਲ ਕਹੀ, ਤੁਸੀਂ ਕਿਹਾ ਕਿ ਉਹ ਲੀਡਰਸ ਜਿਹੜੇ ਨੇ, ਜਿਹੜੇ ਬਾਗੀ ਹੋ ਗਏ ਨੇ, ਉਹ ਕੋਸ਼ਿਸ਼ ਵੀ ਨਹੀਂ ਕਰ ਰਹੇ ਕਿ ਜੇ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੋਈ ਹੈ ਉਹਦੇ ਵਿੱਚ ਆ ਜਾਣ, ਜਾਂ ਫਿਰ ਇੱਕ ਹੁੰਦਾ ਨਾ ਕਿ ਪਾਰਟੀ ਲੈਵਲ ਤੇ ਆ ਕੇ ਗੱਲ ਕਰਨ, ਉਹ ਜਿਹਾ ਨਹੀਂ ਕਰ ਰਹੇ। ਸ਼ਾਇਦ ਇਹੀ ਕਾਰਨ ਹੈ ਕਿ ਇਹ ਤਰੀਕਾ ਜਿਹੜਾ ਅਪਣਾਇਆ ਗਿਆ ਹੈ ਕਿ ਉਹਨਾਂ ਨੂੰ ਕੋਰ ਕਮੇਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ।
ਮੈਂ ਨਹੀਂ ਸਮਝਦਾ, ਮੈਂ ਸਮਝਦਾ ਕਿ ਪਾਰਟੀ ਦੇ ਆਰਗੇਨਾਈਜੇਸ਼ਨਲ ਸਟਰਕਚਰ 'ਚ ਇੱਕ ਤਬਦੀਲੀ ਦਾ ਦੌਰ ਹੈ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੂੰ ਇਹ ਜੇ ਆਪਾਂ ਕਹੀਏ ਕਿ ਉਹਦੇ ਲਈ ਇਹ ਚੇਂਜਸ ਕੀਤੀਆਂ ਜਾ ਰਹੀਆਂ ਨੇ, ਹਮੇਸ਼ਾ ਹੀ ਪਾਰਟੀਆਂ ਆਰਗੇਨਾਈਜੇਸ਼ਨਲ ਸਟਰਕਚਰ 'ਚ ਤਬਦੀਲੀ ਕਰਦੀਆਂ ਨੇ, ਕੁਝ ਪੁਰਾਣੇ ਚਿਹਰੇ ਬਾਹਰ ਜਾਂਦੇ ਨੇ, ਕੁਝ ਨਵੇਂ ਚਿਹਰੇ ਅੰਦਰ ਆਉਂਦੇ ਨੇ। ਸੋ ਇਹ ਆਨਗੋਇੰਗ ਪ੍ਰੋਸੈਸ ਹੈ। ਇਹ ਮੈਨੂੰ ਲੱਗਦਾ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਪਾਰਟੀ ਕਰਦੀ ਹੈ ਸੋ ਸ਼੍ਰੋਮਣੀ ਅਕਾਲੀ ਦਲ ਵੀ ਉਸੇ ਤਹਿਤ ਇਹ ਚੀਜ਼ਾਂ ਕਰ ਰਿਹਾ। ਪਰ ਹਾਂ, ਠੀਕ ਹੈ, ਹੁਣ ਆਪਾਂ ਇਹਦੀ ਅਗਰ ਅੱਜ ਮੈਂ ਸਮਝਦਾ ਕਿ ਜਿਹੜਾ ਇੱਕ ਧੜਾ ਜਿਹੜਾ ਪਾਰਟੀ ਤੋਂ ਅਲੱਗ ਹੋ ਕੇ ਆਪਣੇ ਵਿਚਾਰ ਰੱਖ ਰਿਹਾ, ਉਹਨਾਂ ਨੂੰ ਜ਼ਰੂਰ ਲਾਈਮਲਾਈਟ ਲੈਣ ਦੇ ਲਈ ਇੱਕ ਚੀਜ਼ ਕਹਿਣ ਨੂੰ ਮਿਲ ਗਈ ਕਿ ਜੀ ਸਾਡੇ ਲਈ ਕੀਤਾ ਗਿਆ। ਪਰ ਮੈਂ ਬਹੁਤ ਸਪਸ਼ਟ ਹਾਂ ਕਿ ਵਿਅਕਤੀ ਵਿਸ਼ੇਸ਼ ਲਈ ਕੋਈ ਕਾਰਵਾਈ ਨਹੀਂ, ਇਹ ਪੂਰਨ ਤੌਰ ਤੇ ਹੁਣ ਪਾਰਟੀ ਆਪਣੇ ਢਾਂਚੇ 'ਚ ਤਬਦੀਲੀ ਕਰ ਰਹੀ।
ਜੀ, ਬਹੁਤ ਸ਼ੁਕਰੀਆ ਅਰਸ਼ਦੀਪ ਕਲੇਰ ਜੀ ਸਾਡੇ ਨਾਲ ਜੁੜਨ ਲਈ। ਤਾਂ ਤੁਹਾਨੂੰ ਦੱਸ ਦਈਏ ਕਿ 2017 ਦੇ ਵਿੱਚ ਕੋਰ ਕਮੇਟੀ ਦਾ ਗਠਨ ਜਿਹੜਾ ਹੈ ਉਹ ਕੀਤਾ ਗਿਆ ਸੀ ਤੇ ਫਿਲਹਾਲ ਇਸ ਨੂੰ ਭੰਗ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ।